ਕੈਨੇਡਾ ਦੇ ਵਿੱਚ ਇੱਕ ਰੇਡੀਓ ਪ੍ਰੋਗਰਾਮ ਸੀਗਾ, ਜਿੱਥੇ ਕੁਲਦੀਪ ਮਾਣਕ ਸਾਹਿਬ ਦੀ ਇੰਟਰਵਿਊ ਕਰਨੀ ਸੀ। ਤੇ ਇੱਕ ਰਾਤ ਪਹਿਲਾਂ ਹੀ ਸਰਦੂਲ ਸਿਕੰਦਰ ਤੇ ਕੁਲਦੀਪ ਮਾਣਕ, ਜਿਹੜਾ ਉਹ ਰੇਡੀਓ ਸੰਚਾਲਕ ਸੀਗਾ, ਉਹਦੇ ਘਰ ਜਾ ਕੇ ਰਹੇ, ਰਾਤ ਨੂੰ ਪਾਰਟੀਬਾਜ਼ੀ ਕੀਤੀ ਜਾਂ ਜੋ ਵੀ ਸਿਸਟਮ ਬਣਿਆ। ਤੇ ਕਹਿੰਦੇ ਕਿ ਸਵੇਰੇ ਜਦੋਂ ਰੇਡੀਓ ਉੱਪਰ ਲਾਈਵ ਪ੍ਰੋਗਰਾਮ ਸੀ, ਜਿੱਥੇ ਕੁਲਦੀਪ ਮਾਣਕ ਦੀ ਇੰਟਰਵਿਊ ਚੱਲਣੀ ਸੀਗੀ, ਤੇ ਕੁਲਦੀਪ ਮਾਣਕ ਸਾਹਿਬ ਮੌਕੇ ਤੇ ਪਹੁੰਚ ਨਹੀਂ ਪਾਏ। ਤੇ ਜਿਹਨੇ ਇੰਟਰਵਿਊ ਕਰਨੀ ਸੀ, ਕਹਿੰਦੇ ਉਹ ਬਹੁਤ ਪਰੇਸ਼ਾਨ ਸੀਗਾ। ਤੇ ਸਰਦੂਲ ਸਿਕੰਦਰ ਨੇ ਜਦੋਂ ਦੇਖਿਆ ਤੇ ਉਹਨੇ ਦੱਸਿਆ ਕਿ ਦੇਖੋ ਜੀ, ਇਹ ਲਾਈਵ ਟਾਈਮ ਹੁੰਦਾ, ਇਹਦਾ ਸਮਾਂ ਦਿੱਤਾ ਹੁੰਦਾ, ਜਿਹੜੇ ਸਾਡੇ ਦਰਸ਼ਕ ਹੁੰਦੇ, ਜਿਹੜੇ ਸਾਡੇ ਸੁਣਨ ਵਾਲੇ ਪ੍ਰਸ਼ੰਸਕ ਹੁੰਦੇ ਨੇ, ਉਹ ਤਾਂ ਇੰਤਜ਼ਾਰ ਕਰ ਰਹੇ ਨੇ ਤੇ ਮਾਣਕ ਸਾਹਿਬ ਤਾਂ ਰਾਤ ਦੀ ਤੋੜ ਤੋਂ ਹੀ ਬਾਹਰ ਨਹੀਂ ਨਿਕਲੇ। ਤੇ ਉਹ ਕਹਿੰਦੇ ਘਬਰਾਓ ਨਾ। ਸਰਦੂਲ ਸਿਕੰਦਰ ਕਿਉਂਕਿ ਲਗਭਗ ਕਈ ਉੱਚੇ ਨਾਮ ਵਾਲੇ ਕਲਾਕਾਰਾਂ ਦੀ ਆਵਾਜ਼ ਕੱਢਣ 'ਚ ਮਸ਼ਹੂਰ ਸੀ, ਤਾਂ ਉਹ ਸੱਜਣ ਨੇ ਕਿਹਾ ਕਿ ਸਰਦੂਲ ਸਿਕੰਦਰ ਨੇ ਆਪਣੀ ਦੋਸਤੀ ਨੂੰ ਨਿਭਾਉਂਦੇ ਹੋਏ ਉਹ ਜਿਹੜਾ ਪੈਂਤੀ ਚਾਲੀ ਮਿੰਟ ਦਾ ਜਿਹੜਾ ਪ੍ਰੋਗਰਾਮ ਸੀਗਾ ਰੇਡੀਓ ਉੱਪਰ ਇੰਟਰਵਿਊ ਦਾ, ਸਰਦੂਲ ਸਿਕੰਦਰ ਨੇ ਕੁਲਦੀਪ ਮਾਣਕ ਬਣ ਕੇ ਉਹਨਾਂ ਦੀ ਆਵਾਜ਼ ਦੇ ਵਿੱਚ ਉਹ ਇੰਟਰਵਿਊ ਦੇ ਦਿੱਤੀ ਤੇ ਲੋਕਾਂ ਨੇ ਪਸੰਦ ਵੀ ਬਹੁਤ ਕੀਤੀ। ਤੇ ਕਹਿੰਦੇ ਇੰਟਰਵਿਊ ਖਤਮ ਹੋਣ ਤੋਂ ਘੰਟਾ ਸਵਾ ਘੰਟੇ ਬਾਅਦ ਜਦੋਂ ਕੁਲਦੀਪ ਮਾਣਕ ਸਾਹਿਬ ਆਏ ਤੇ ਉਹਨੇ ਮਾਫੀ ਮੰਗੀ ਵੀ ਮਾਫੀ ਮਾਫ ਕਰਨਾ, ਮੈਂ ਲੇਟ ਹੋ ਗਿਆ, ਤੇ ਚਲੋ ਚਲੋ ਤੁਸੀਂ ਜਿਹੜਾ ਪ੍ਰੋਗਰਾਮ ਕਰਨਾ ਕਰੋ। ਤਾਂ ਜਿਹੜਾ ਸੰਚਾਲਕ ਸੀ ਉਹ ਕਹਿੰਦਾ ਜੀ ਹੁਣ ਤਾਂ ਪ੍ਰੋਗਰਾਮ ਹੋ ਗਿਆ, ਸਰਦੂਲ ਸਾਹਿਬ ਨੇ ਤੁਹਾਡੀ ਆਵਾਜ਼ ਦੇ ਵਿੱਚ ਉਹ ਪ੍ਰੋਗਰਾਮ ਦੇ ਦਿੱਤਾ ਆ। ਕਿ ਦੋਸਤੀ ਦੀਆਂ ਕਈ ਮਿਸਾਲਾਂ ਨੇ, ਉਹ ਸਾਨੂੰ ਇਹ ਸੇਧ ਦਿੰਦੀਆਂ ਨੇ, ਕਿਉਂਕਿ ਰਾਜਵੀਰ ਜਵੰਦਾ ਦੀ ਜਿਹੜੀ ਦੋਸਤੀ ਆ ਜਾਂ ਹੋਰ ਵੀ ਕਈ ਪੰਜਾਬੀ ਹਿੰਦੀ ਸਾਡੇ ਕਲਾਕਾਰ ਨੇ ਜਿਹੜੇ ਬਹੁਤ ਅੱਛੇ ਤਰੀਕੇ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਨੇ। ਤੇ ਦੋਸਤੀ ਦੀ ਇੱਕ ਇਹ ਮਿਸਾਲ ਵੀ ਮੈਨੂੰ ਨਜ਼ਰ ਆਈ। ਬੇਸ਼ੱਕ ਅੱਜ ਕੱਲ੍ਹ ਕਈ ਸਿੰਗਰ ਇੱਕ ਦੂਜੇ ਦੀ ਲੱਤਾਂ ਖਿੱਚਦੇ ਰਹਿੰਦੇ ਨੇ ਤੇ ਹਰ ਪਾਸੇ ਹੀ ਹੁੰਦਾ, ਰਿਸ਼ਤੇਦਾਰੀਆਂ ਬਰਾਦਰੀਆਂ ਵਿੱਚ ਵੀ ਇਹ ਸਭ ਕੁਝ ਚੱਲਦਾ ਆ, ਪਰ ਦੋਸਤੀ ਦੀ ਜਿਹੜੀ ਮਿਸਾਲਾਂ ਹੁੰਦੀਆਂ ਨੇ ਉਹ ਵੀ ਕਾਬਲੇ ਤਾਰੀਫ ਹੁੰਦੀਆਂ ਨੇ।